ਆਪਾ ਇਹੜਾ ਮੇਰਾ ਨਾਮ ਭਾਜੀ ਰੋਮੀ ਬਾਜਵਾ। ਰੋਮੀ ਬਾਜਵਾ ਜੀ ਕੀ ਹੋਇਆ ਕੀ ਗੱਲ ਹੋਈ ਆ? ਮੈਂ ਭਾਜੀ ਇੱਥੇ ਬਾਈਕ ਲਾਈ ਤੇ ਮੈਂ ਅੰਦਰ ਗਿਆ ਕੈਸ਼ ਚਾਹਾਂ ਕਰਾਂ ਤੇ ਆਉਂਦਿਆਂ ਨੂੰ ਮੇਰੀ ਬਾਈਕ ਚੋਰੀ ਹੋ ਗਈ। ਪੰਜ ਤੋਂ 10 ਮਿੰਟ ਦੇ ਵਿੱਚ ਵਿੱਚ। ਕਿਹੜੀ ਬਾਈਕ ਸੀ? ਸਪਲੈਂਡਰ ਬਾਸ ਭਾਜੀ। ਕਿਹੜੇ ਬੈਂਕ ਦੇ? ਕਿਹੜੇ ਬੈਂਕ ਦੇ? ਤੇ ਐਕਸਿਸ ਬੈਂਕੇ 'ਚ ਮੈਂ ਕੈਸ਼ ਚਾਹਾਂ ਕਰਾਂ। ਕਿਹੜੇ ਰੋਡ ਤੇ ਆ? ਇਹ ਤਿਬੜੀ ਰੋਡ ਦੇ ਗੁਰਦਾਸਪੁਰ। ਕਿਹੜੇ ਕੀ ਨੰਬਰ ਤੁਹਾਡੇ ਮੋਟਰਸਾਈਕਲ ਦਾ? ਉਹਦਾ ਹੈਗਾ ਜੇ ਪੀਬੀ 06 ਏ ਐਨ 1360 ਹਾਂ ਜੀ ਸਪਲੈਂਡਰ ਪਲੱਸ ਕਲਰ ਕਿਹੜਾ ਹੈ ਕਲਰ ਕਿਹੜਾ ਹੈ ਕਾਲਾ ਜੀ ਕਾਲਾ ਤੇ ਸੀਸੀਟੀਵੀ ਕੰਮ ਨਹੀਂ ਦੇਖੇ ਇਹਨਾਂ ਦੇ ਉਹ ਚੱਲਦੇ ਹੀ ਨਹੀਂ ਭਾਜੀ ਹੈ ਉਹ ਨਹੀਂ ਚੱਲਦੇ ਕਿੰਦੇ ਬੈਂਕ ਦੇ ਸੀਸੀਟੀਵੀ ਕੈਮਰੇ ਨਹੀਂ ਚੱਲਦੇ ਨਹੀਂ ਕਿੰਦੇ ਚੱਲਦੇ ਹਾਂ ਜੀ ਹਾਂ ਜੀ ਕੀ ਤੇ ਕੋਈ ਸ਼ਿਕਾਇਤ ਕੀਤੀ ਹੈ ਇੱਕ ਮਿੰਟ ਹੋਲ ਰੱਖਿਓ ਹਾਂਜੀ ਭਾਈ ਉਸ ਤੋਂ ਸ਼ਿਕਾਇਤ ਕੀਤੀ ਆ ਹਾਂਜੀ ਹਾਂਜੀ ਕੀਤੀ 112 ਨੰਬਰ ਤੇ ਕੀਤੀ ਹੁਣ ਮੈਂ ਤੇ ਚੱਲਾਂ ਖਾਣੇ ਰਿਪੋਰਟ ਤੇ ਭਾਜੀ ਲਗਾਤਾਰ ਚੋਰੀਆਂ ਹੰ ਸ਼ਰੇਆ ਚੋਰੀਆਂ ਕਿੱਦਾਂ ਦੇਖਦੇ ਆ ਮੋਰੀਆਂ ਭਾਰੀ ਦੇਖੋ ਜੀ ਹੁਣ ਕੀ ਕਰ ਸਕਦੇ ਇੱਥੇ 5 ਮਿੰਟ ਦੇ ਵਿੱਚ ਵਿੱਚ ਬਾਈਕ ਚੋਰੀ ਹੋ ਗਈ ਤੇ ਕੀ ਕਰਨਾ ਹੈ ਇੱਥੇ ਬੈਂਕ ਤੇ ਮੈਂ ਭਾਈ ਕਹਿ ਜਾਵਾਂ ਕਰਾਣ ਆਇਆ ਜੀ ਅੱਛਾ ਹਾਂਜੀ ਤੇ 5 ਮਿੰਟ ਲਾਏ ਆ ਹਾਂਜੀ 5 ਮਿੰਟ ਲੱਗੇ ਬੰਨਿਆ ਮਿੰਟਾਂ ਦੇ ਵਿੱਚ ਵਿੱਚ ਭਾਰੀ ਬਾਈਕ ਚੋਰੀ ਹੋ ਗਈ ਇਹ ਸੀਸੀਟੀਵੀ ਕੈਮਰਾ ਨਹੀਂ ਹੈਗਾ ਨਹੀਂ ਹੈਗਾ ਜੀ